ਕਿਆ ਬਾਤ ਹੈ, ਜਿਪ ਲਾਈਨ ਦਾ ਨਜ਼ਾਰਾ ਵੀ ਪੂਰਾ ਘੈਂਟ ਹੈ। ਇਹ ਤਾਂ ਇੱਕ ਛੋਟੀ ਜਿਹੀ ਐਕਟੀਵਿਟੀ ਹੈ, ਅੱਗੇ ਦਾ ਨਜ਼ਾਰਾ ਤੁਸੀਂ ਖੁਦ ਵੇਖੋ। ਅੱਜ ਪਹੁੰਚੇ ਆਪਾਂ Indore, Indore ਦੀ Snow City. ਇੱਥੋਂ ਦਾ ਨਜ਼ਾਰਾ ਬਹੁਤ ਹੀ ਘੈਂਟ ਹੋਣ ਵਾਲਾ, ਜਿਹਦੇ ਵਿੱਚ ਹੋਏਗੀ ਤੀਰ ਅੰਦਾਜ਼ੀ, ਟੇਬਲ ਬਾਲ ਤੇ ਆਹ ਜਿਹੜੀ ਬਾਲ ਸੁੱਟਦੇ ਸਾਹਮਣੇ ਨਿਸ਼ਾਨੇ ਲਾਉਣੇ ਹੁੰਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ Snow ਦਾ ਨਜ਼ਾਰਾ। ਗਰਮੀ ਦੇ ਵਿੱਚ ਬਾਹਰ ਦਾ ਪੈਂਤੀ ਡਿਗਰੀ ਟੈਂਪਰੇਚਰ ਤੇ ਅੰਦਰ ਵਾਲਾ ਟੈਂਪਰੇਚਰ ਮਾਈਨਸ ਸੱਤ ਡਿਗਰੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਘੈਂਟ ਨਜ਼ਾਰਾ ਹੋਣ ਵਾਲਾ ਏ, ਉਹ ਨਜ਼ਾਰਾ ਏ ਭੂਤਾਂ ਦਾ। ਭੂਤ ਤੁਹਾਨੂੰ ਦਿਖਾਵਾਂਗੇ, ਐਂ ਲੱਗਣਗੇ ਜਿਵੇਂ ਸੱਚੀ ਦੇ ਭੂਤ ਆ ਗਏ ਹੁੰਦੇ ਆ। ਤੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਤਾਂ ਜੋ ਤੁਹਾਨੂੰ ਆਪਾਂ ਇਸ ਤੋਂ ਵਧੀਆ ਬਲੌਗ ਬਣਾ ਕੇ ਦਿਖਾ ਸਕੀਏ। ਤੁਹਾਡੇ ਪਿਆਰ ਦੇ ਸਦਕਾ ਹੀ ਆਪਾਂ ਵੀਡੀਓ ਨੂੰ ਘੈਂਟ ਬਣਾ ਸਕਦੇ ਹਾਂ। ਤੇ ਜੁੜੇ ਰਿਹਾ ਜੇ ਆਪਣੇ ਇਸ ਬਲੌਗ ਦੇ ਨਾਲ। ਊ ਈ ਯਾ, ਹੁਣ ਆਪਾਂ ਜਾ ਰਹੇ। ਓਏ, ਰਸਤੇ ਵਿੱਚ ਦੇਖੋ ਭੂਤ ਪਏ ਹੋਏ ਓਏ। ਅੱਗੇ ਵੇਖੋ, ਆ ਵੇਖ ਕਿੱਡਾ ਖਤਰਨਾਕ। ਓਏ ਓਏ, ਮੈਂ ਤਾਂ ਡਰ ਗਈ ਓਏ। ਲੋ ਜੀ, ਆਪਾਂ ਪਹੁੰਚ ਗਏ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਤੇ ਇਹਦੇ ਵਿੱਚ ਹੁਣ ਕਰਾਉਣਗੇ ਆਪਾਂ ਨੂੰ ਸਭ ਤੋਂ ਪਹਿਲਾਂ ਜਿਪ ਲਾਈਨ ਦੀ ਐਕਟੀਵਿਟੀ। ਵੇਖਦੇ ਹਾਂ ਜਿਪ ਲਾਈਨ ਦੀ ਘੈਂਟ ਐਕਟੀਵਿਟੀ। ਲਓ ਜੀ, ਪਾ ਦੇ ਆਪਾਂ ਨੂੰ, ਕੀ ਕਹਿੰਦੇ ਇਹਨੂੰ, ਬੈਲਟ। ਬੈਲਟ ਪੈ ਗਈ। ਹਾਂ, ਮਜ਼ਬੂਤੀ ਬਣਾ ਕੇ ਰੱਖੂਗਾ। ਪਰ ਜਿਪ ਲਾਈਨ ਦਾ ਮਜ਼ਾ ਪਹਿਲੀ ਵਾਰੀ ਲੈਣ ਲੱਗੇ ਆ, ਦੇਖਦੇ ਆ ਕੀ ਬਣਦਾ। ਜ਼ਿਆਦਾ ਡਰਾਵਣਾ ਤਾਂ ਨਹੀਂ ਹੈ?
ਨਾ ਨਾ।
ਕੋਈ ਦਿੱਕਤ ਨਹੀਂ ਹੈ। ਘੈਂਟ। ਲਓ ਜੀ, ਹੁਣ ਦੇਖਦੇ ਆ, ਬੈਲਟਾਂ ਪਾ ਦਿੱਤੀਆਂ ਨੇ।
पकड़िए इसको, नीचे बैठ जाइए।
हाँ। ਬੈਠ ਜਾਣਾ।
पूरा वजन रोप पर डालना है आपको।
ਉੱਪਰ ਉਠਾ ਕੇ ਰੱਖਣਾ।
हाँ, और फोल्ड कर लीजिए।
ਚਲੋ ਜੀ, ਆਏ ਹਾਏ, ਊ! ਆਏ ਹਾਏ, ਪੂਰੀ ਗੱਲਬਾਤ ਹੈ ਵੀ ਨਜ਼ਾਰਾ ਬਹੁਤ ਆ ਰਿਹਾ। ਓਹ ਓਏ ਹੋਏ ਹੋਏ, ਮੈਂ ਨਾ ਨਜ਼ਾਰਾ ਆ ਗਿਆ ਪੂਰਾ, ਫੀਲਿੰਗ ਪੂਰੀ ਆਈ ਘੈਂਟ, ਪੂਰਾ ਆਨੰਦ, ਪੈਸੇ ਵਸੂਲ। ਚੱਲ, ਹੰਟ ਟਰਨਲ ਬੜੀਆਂ ਚੀਕਾਂ ਹੀ ਮਾਰੀ ਜਾਂਦੀ ਹੈ, ਕਾਫੀ ਟਾਈਮ ਤੋਂ ਲੱਗੀ ਹੈ। ਓਏ ਹੋਏ, ਆ ਕੀ ਆ? ਇਹ ਸੁੱਤਾ ਹੀ ਪਿਆ ਹੈ। ਓ ਉਹ ਤੁਹਾਡੀ, ਓ ਤੇਰਾ ਭਲਾ, ਇਹ ਤਾਂ ਬਾਹਲਾ ਹੀ ਡਰਾਉਂਦਾ ਹੀ ਯਾਰ, ਔਖਾ ਹੀ ਏ। ਹੁਣ ਇੱਧਰ ਚੱਲਦੇ ਆ, ਕੀ ਕਰਦਾ। ਰਾਮ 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 ਰਾਮ, ਵਾਹਿਗੁਰੂ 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 ਵਾਹਿਗੁਰੂ। ਦੇਖੀਏ ਕਿੱਧਰ ਨੂੰ ਜਾਣਾ। ਬੱਚਿਓ, ਧਿਆਨ ਨਾਲ ਵੇਖਿਆ ਜੇ, ਅਸੀਂ ਤਾਂ ਡਰ ਡਰ ਕੇ ਜਾ ਰਹੇ ਹਾਂ। ਕੁਛ ਵੀ ਹੋ ਸਕਤਾ ਹੈ ਯਹਾਂ, ਆਗੇ ਬੜੋ ਔਰ ਡਰਤੇ ਰਹੋ। ਇਹ ਤਾਂ ਅੰਧੇਰਾ ਹੈ ਯਾਰ। ਓ ਹੋ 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 ਹੋ, ਇੱਥੇ ਓ ਤੇਰੀ, ਓਏ ਆਈ ਬੂ ਬੜੀ ਭਲੀ ਹੋ ਜਾਏ। ਬਸ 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 ਬਸ। ਡਰਾਉਂਦੇ ਯਾਰ, ਕਾਫੀ ਡਰਾ ਰਹੇ हैं भाई। ये और गुफा देखो, खतरनाक खतरनाक है, काफी खतरनाक स्टंट हो रहे हैं। ओ ਓ ਮਾਈ ਗॉड, ਓ ਹੋ ਹੋ ਹੋ, ਬਚ ਗਏ ਯਾਰ, ਇੱਥੋਂ ਹੀ ਬਚ ਗਏ। ਤੁਸੀਂ ਵੀ ਧਿਆਨ ਨਾਲ ਰਿਹਾ ਜੇ। ਓਏ ਓਏ ਬੀਬੀ ਕੁੜੀ ਬਾਬਾ, ਓ ਓ ਵਾਹਿਗੁਰੂ ਵਾਹਿਗੁਰੂ। ਓ ਓ ਇਹ ਕੀ ਹੋ ਗਿਆ? ਭੂਤ ਨਾ, ਓਏ ਹੋਏ ਹੋਏ, ਡਰਨੇ ਵਾਲੀ ਚੀਜ਼। ਸਾਊਂਡ ਹੀ ਬੜੇ ਖਤਰਨਾਕ ਨੇ ਯਾਰ। ਬਚ ਕੇ ਬਚ ਕੇ ਬਚ ਕੇ। ਇੱਥੇ ਦੇਖਦੇ ਹਾਂ ਕੀ। ਓ ਉਹ ਬਚਾ ਲਓ, ਬਚਾ ਲਓ, ਬਚਾ ਓ ਹੋ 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 ਹੋ, ਆ ਗਿਆ ਏ, ਆ ਭਲਾ ਹੋਏ ਸੀ। ਓ ਚੁੜੇਲ, ਅਰੇ ਭਗਵਾਨ, ਓਏ बस बस, भागो भागो भागो, यहाँ से भागो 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 भागो। अभी ये देखो, अरे ये तो ऐसे खड़ी हुई है। इससे बच जाओ बच्चों, बच जाओ इससे, बहुत खतरनाक है। ओ आगे डर गए आओ। ओ ਡਰਾ ਦਿੱਤਾ, ਇਹ ਬਹੁਤ ਖਤਰਨਾਕ ਭੂਤ। ਭੱਜੋ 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 ਭੱਜੋ। ਉਈ, ਹੁਣ ਬਹੁਤ ਖਤਰਨਾਕ ਹੈ ਭਾਈ, ਬਹੁਤ ਖਤਰਨਾਕ, ਡਰਾਉਣਾ ਹੀ ਹੈ ਮੰਜ਼ਰ। ਹੁਣ ਆਪਾਂ ਥੱਲੇ ਨੂੰ ਜਾ ਰਹੇ ਹਾਂ, ਇੱਥੇ ਵੇਖਦੇ ਹਾਂ ਕੀ ਹੈਗਾ। ਓਏ ਆਹ ਭਾਈ ਮਾਰ ਕੇ ਰੱਖਿਆ ਹੋਇਆ ਭਾਈ, ਕਿੱਡਾ ਖਤਰਨਾਕ। ਓਏ ਗੰਦੇ ਕੱਪੜੇ ਪਾਏ ਹੋਏ। ਓਏ ਭਾਈ ਡਰ ਜਾਓ। ਓ ਓ ਆ, ਅਰੇ ਇਹ ਕਿਆ ਹੈ? ਇਹ ਡਰਾ ਦਿਆ ਰੇ। ਉਸ ਤੋਂ ਹੋਰ ਖਤਰਨਾਕ। ਆਏ ਹਾਏ ਹਾਏ, ਇਹ ਕਿਹੜੀ ਜਗ੍ਹਾ 'ਚ ਆ ਗਿਆ ਇਹ ਭਾਈ? ਇਹ ਬਹੁਤ ਖਤਰਨਾਕ, ਬਹੁਤ ਖਤਰਨਾਕ ਹੈ ਬਈ। ਐਂ ਲੱਗ ਰਿਹਾ ਵਿੱਚ ਘੁੰਮੀ ਜਾਂਦੇ ਆ, ਇੰਨਾ ਖਤਰਨਾਕ ਭੂਤਾਂ ਦਾ ਬੰਗਲਾ ਆ ਗਿਆ ਵੀ। ਇਹ ਤਾਂ ਘੁਮਾ ਕੇ ਲਈ ਜਾਂਦਾ ਏ। ਇਹ ਤਾਂ ਬਹੁਤ ਹੀ ਖਤਰਨਾਕ ਏ। ਇਹ ਤਾਂ ਐਂ ਲੱਗ ਰਿਹਾ ਮੈਂ ਘੁੰਮੀ ਜਾਂਦਾ, ਘੁਮਾਈ ਜਾਂਦਾ ਏ। ਕੋਈ ਨਹੀਂ ਦਿਖ ਰਿਹਾ ਜੀ, ਇੱਧਰ ਨੂੰ ਜਾਣਾ ਏ। ਓਏ ਇਹ ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ ਹੈ। ਓਏ ਰਸਤੇ ਵਿੱਚ ਦੇਖੋ ਭੂਤ ਪਏ ਹੋਏ ਓਏ। ਅੱਗੇ ਵੇਖੋ, ਆ ਵੇਖ ਕਿੱਡਾ ਖਤਰਨਾਕ। ਓਏ ਓਏ, ਮੈਂ ਤਾਂ ਡਰ ਗਈ। ਓਏ ਹੋਏ ਹੋਏ, ਪੱਖਾ ਲੱਗਾ ਏ, ਪੱਖਾ ਭੂਤਾਂ ਦੇ ਘਰੇ। ਊ ਹੀ ਯਾ ਹੁਣ ਆਪਾਂ ਜਾ ਰਹੇ ਹਾਂ। ਲ- ਲੱਤਾਂ ਬਾਹਾਂ ਵੱਢੀਆਂ ਭੂਤ ਵੇਖ ਲਓ, ਬਾਂਹ ਟੰਗੀ ਹੋਈ ਹੈ। ਓ ਓ ਓ ਓ ਓ ਹੁਣ ਆਪਾਂ ਅੱਗੇ ਵਧਦੇ ਹਾਂ। ਹੋਏ ਹੋਏ ਹੋਏ, ਓ ਹੋ, ਖਤਰਨਾਕ ਐਕਟਿੰਗ, ਬਹੁਤ ਖਤਰਨਾਕ ਭੂਤ ਰੱਖੇ ਹੋਏ ਇੱਥੇ। ਕੋਈ ਕੱਲਾ ਨਾ ਆਇਆ ਜਿੱਥੇ। ਓਏ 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 ਓਏ, ਓ तेरे को क्या हो गया भूतनी रे? रोटी नहीं पड़ी तेरे को? डरा रही है मेरे को, तू मेरे को डरा रही है। हाँ, अभी रे लाइट चली गई, पंखे बंद, सब कुछ बंद हो गया, लाइट चली गई, ਭੂਤ ਭੂਤ ਨਾਰਾਜ਼ ਹੋ ਗਏ। ਹੁਣ ਅਗਲੇ ਭੂਤ ਐਕਟੀਵੇਟ ਹੋ ਰਹੇ ਨੇ। आगे वाला भूत आएगा रे, आगे वाला भूत देखते हैं। ओ ये भगवान बचा लो, ये मनुष्य को बचा लो, भूत बहुत खतरनाक है रे, खतरनाक भूत। ये तो डर नहीं ना रहा, मेरे को डरा रहा तू, दंदी कैसे निकालता है? हैं? One two three. ओ हो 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 हो, बहुत खतरनाक है। ओ ओ ओए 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 ओ ओए ओए ओ, बहुत खतरनाक है। ओए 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 ओए, उर्र, है। भूत के बहुत खतरनाक स्टंट है। अब इसके हाथ में, ओए ओए ओए, my God my God, ये भूत देखो कैसा खतरनाक स्टंट करता है। देखते हैं देखते इसको। ਯਾਰ ਲਓ ਵੀ, ਭੂਤਾਂ ਜੋ ਆ ਗਏ ਬਾਹਰ, ਆ ਗਏ ਵਾਪਸ ਦੁਨੀਆ ਦੇ ਵਿੱਚ। ਓਏ ਹੋਏ ਹੋਏ ਹੋਏ, ਮਜ਼ਾ ਆ ਗਿਆ। ਪੂਰੀ ਐਕਟੀਵਿਟੀ ਭੂਤਾਂ ਦੀ ਬਹੁਤ ਜ਼ਬਰਦਸਤ, ਵੇਖਣ ਵਾਲਾ ਜ਼ਰੂਰ ਆਇਓ ਇਸ ਜਗ੍ਹਾ ਤੇ। ਹੁਣ ਆਪਾਂ ਪਹੁੰਚੇ ਹਾਂ ਪੂਲ ਟੇਬਲ ਤੇ। ਆਹ ਬਾਲਾਂ ਨੇ ਤੇ ਜਿਵੇਂ ਕੈਰਮ ਬੋਰਡ ਖੇਡਦੇ ਆ ਨਾ, ਉਸੇ ਤਰ੍ਹਾਂ ਖੇਡਾਂਗੇ। ਇਹਨਾਂ ਨੂੰ ਸੁੱਟ ਦਿੰਦੇ ਆ, ਇੱਕ ਬਾਲ ਆਪਾਂ ਆਪਦੇ ਕੋਲ ਰੱਖ ਦਿੰਦੇ ਆ। ਲਓ ਵੀ, ਲਾਉਣਾ ਮੈਚ ਮੇਰੇ ਨਾਲ ਖੇਡਣਾ ਲੱਗਦਾ ਫਿਰ ਪਤਾ ਤੇਰਾ। ਔਖਾ ਹੈਗਾ, ਖੜ ਜਾ, ਔਖਾ ਹੈ। ਕਿ ਵੇਖਦੇ ਆ, ਇਹ ਨਾ ਸਮਝਣਾ ਬੜਾ ਔਖਾ ਜਿਹਾ ਹੈ ਕਿਉਂਕਿ ਆਪਾਂ ਕਦੀ ਖੇਡੇ ਨਹੀਂ। ਆਹਾ ਹਾ, ਥੋੜਾ ਜਿਹਾ ਲਾਗੇ ਰਹਿ ਗਿਆ ਕੰਮ। ਹੁਣ ਆਪਾਂ ਇੱਧਰ ਨੂੰ ਮਾਰ ਕੇ ਵੇਹਣੇ।
ਇਹ ਓ ਬਣ ਗਿਆ ਕੰਮ। ਹੁਣ ਟਰਾਈ ਕਰਕੇ ਵੇਖਦੇ ਆ, ਕਿਉਂਕਿ ਤਰੀਕਾ ਥੋੜਾ ਜਿਹਾ ਵਰਤਣਾ ਪੈਂਦਾ। ਆ ਆ ਗਿਆ ਜੀ, ਦੋਵੇਂ ਚਲੇ ਗਏ ਜੀ। ਤੇ ਇਹਨੂੰ ਲਾ ਕੇ ਵੇਖਦੇ ਆ। ਆ ਗਿਆ ਲੈ ਬਈ, ਹੌਲੀ ਹੌਲੀ ਵੱਲ ਆ ਰਿਹਾ ਪਾਉਣ ਦਾ। ਓ ਮਾਈ ਗੋਡ, ਲਓ ਵੀ, ਆਓ ਪੈ ਗਈ, ਇੱਧਰ ਆ ਗਈ। ਬੱਲੇ ਬੱਲੇ ਹੋ ਗਈ ਵੀ, ਬੱਲੇ ਬੱਲੇ। ਲਾਸਟ ਲਾਉਣੀ ਹੁਣ ਬਸ। ਆ ਜਿਹੜੀਆਂ ਪੂਲ ਦੇ ਵਿੱਚ ਬਾਲਾਂ ਪਾਉਣੀਆਂ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਥੋੜਾ ਜਿਹਾ ਤਜਰਬਾ ਵੀ ਚਾਹੀਦਾ। ਹੁਣ ਆਪਾਂ ਮੇਨ ਪੁਆਇੰਟ ਜਿਹੜਾ ਹੈ Snow City, ਇੱਥੇ ਕਰਨ ਲੱਗੇ ਆ ਐਂਟਰ ਤੇ ਦੇਖਦੇ ਆ ਇੱਥੋਂ ਦੇ ਘੈਂਟ ਨਜ਼ਾਰੇ। ਵਿਊ ਬਹੁਤ ਜ਼ਬਰਦਸਤ ਯਾਰ, ਵਿਊ ਤਾਂ ਮੈਂ ਨਾ ਪੂਰਾ ਗਲੇਸ਼ੀਅਰ ਗਲੇਸ਼ੀਅਰ ਨਜ਼ਰ ਆ ਰਿਹਾ। ਦੇਖੋ ਕਿੱਡੇ ਗਲੇਸ਼ੀਅਰ ਲੱਗਦੇ ਕਿ ਨਹੀਂ, ਪੂਰਾ ਥ੍ਰੀ ਡੀ ਪੇਪਰ ਲੱਗਾ ਆ ਤੇ ਫੀਲਿੰਗ ਪੂਰੀ ਘੈਂਟ ਜੀ। ਆਪਾਂ ਆ ਗਏ ਆ ਪਹਾੜਾਂ ਦੇ ਵਿੱਚ, ਗਲੇਸ਼ੀਅਰ ਦੇ ਵਿੱਚ। ਵੇਖੋ ਕਿੱਡਾ ਘੈਂਟ ਨਜ਼ਾਰਾ, ਕਿੰਨਾ ਵਧੀਆ ਲੱਗ ਰਿਹਾ ਗਲੇਸ਼ੀਅਰ ਦੇ ਵਿੱਚ। ਇੱਧਰ ਹਿਰਨ ਲਗੇ ਫਿਰਦੇ ਆ, ਭਾਲੂ ਲਗੇ ਫਿਰਦੇ ਆ। ਫੀਲਿੰਗ ਵੇਖੋ ਕਿੰਨੀ ਘੈਂਟ। ਇਹ ਫੀਲਿੰਗ Indore ਦੀ ਆ, Indore ਦੀ। ਫਨ ਪੂਰਾ ਹੋਏਗਾ ਬਰਫ਼ ਦੇ ਵਿੱਚ। ਹੁਣ ਆਪਾਂ ਐਂਟਰ ਕਰਨ ਲੱਗੇ ਤੇ ਇੱਥੇ ਪਾਈਆਂ ਜਾਂਦੀਆਂ ਨੇ ਜੈਕਟਾਂ, ਸ਼ੂਜ਼ ਤੇ ਪੂਰਾ ਵਧੀਆ ਕਰਾ ਸੱਜ ਧੱਜ ਕੇ ਬੰਦੇ ਨੂੰ ਅੰਦਰ ਐਂਟਰ ਕਰਦੇ ਆ। ਆਹ ਤੁਸੀਂ ਵੇਖੋ ਕਿਵੇਂ ਜਿਹੜੇ ਐਂਟਰ ਕਰਨਗੇ। ਤੇ ਇੱਥੇ ਆਪਾਂ ਹੁਣ ਕੱਪੜੇ ਜਿਹੜੇ ਨੇ, ਜੈਕਟਾਂ, ਠੰਡ ਠੰਡ ਦਾ ਅਨੁਭਵ ਕਰਾਂਗੇ। ਇੱਥੇ ਕੱਪੜੇ ਠੰਡ ਵਾਲੇ ਪਾਉਣੇ ਪੈਣਗੇ, ਕਿਉਂਕਿ ਜ਼ਿਆਦਾ ਟਾਈਮ ਆਪਾਂ ਅੰਦਰ ਰੁਕ ਨਹੀਂ ਸਕਦੇ ਠੰਡ ਦੇ ਵਿੱਚ। ਲਓ ਜੀ, ਆਪਾਂ ਪਾ ਲਏ ਕੱਪੜੇ ਪੂਰੇ, ਚੱਲੇ ਆ ਗਲੇਸ਼ੀਅਰ ਦੇ ਵਿੱਚ। ਜੈਕਟਾਂ ਜੂਕਟਾਂ ਪਾਉਣੀਆਂ ਪੈਂਦੀਆਂ, ਮਜ਼ਾ ਫੇਰ ਹੀ ਆਉਂਦਾ ਹੈਗਾ। ਤੇ ਬਾਕੀ ਜਿਹੜੇ ਅਜੇ ਸ਼ੂਜ਼ ਵੀ ਪਾਉਣੇ ਆ, ਉਹ ਸ਼ੂਜ਼ ਆਪਾਂ ਉੱਥੋਂ ਲੈਨੇ ਆ। ਪਰ ਇੱਥੇ ਕੀ ਹੈਗਾ, ਜੇਕਰ ਤੁਸੀਂ ਇਹ ਟਿਕਟ ਦੇ ਵਿੱਚ ਨਹੀਂ ਹੁੰਦਾ, ਟਿਕਟ ਤੋਂ ਅਲੱਗ ਚਾਰਜੇਸ ਲੱਗਦੇ ਆ ਇਹ ਜਿਹੜੀ ਜੈਕਟਾਂ ਪਾਉਣੀਆਂ ਹੋਣ ਤੇ। ਠੀਕ ਆ, ਪੂਰਾ ਗੱਭਰੂ ਵੀ ਐ ਚੋਬਰ ਵੇਖ ਬਣਿਆ ਪਿਆ, ਪੂਰੇ ਨਜ਼ਾਰੇ ਲੈਣੇ ਆ। ਚੱਲੀਏ ਫਿਰ ਜੀ, ਬਰਫ਼ ਦਾ ਮਜ਼ਾ ਲੈਣ ਚੱਲੇ ਆ ਤੇ ਇਹਨਾਂ ਨੇ ਆਪਾਂ ਨੂੰ ਬੈਂਡ ਵਾਜਿਆਂ ਵਾਲੇ ਬਣਾਤਾ। ਦੇਖੋ ਬੂਟ ਬਾਟ ਪਾਤੇ, ਇਧਰ ਲੁੱਕ ਵਾਲੇ ਬੂਟ ਹੋ ਗਏ। ਫੀਲਿੰਗ ਪੂਰੀ ਘੈਂਟ ਆ ਰਹੀ ਹੈ, ਕਿਉਂਕਿ ਠੰਡ ਦਾ ਅਨੁਭਵ ਹੋ ਰਿਹਾ। ਇੱਥੋਂ ਜੈਕਟਾਂ, ਇੱਥੋਂ ਹੀ ਬੂਟ ਮਿਲਦੇ ਆ। ਚੱਲਦੇ ਹੁਣ ਆਪਾਂ ਅੰਦਰ। ਇੱਥੋਂ ਆਪਣਾ ਹੋਣੀ ਆ ਐਂਟਰੀ। ਲਓ ਜੀ, ਪਹੁੰਚ ਗਏ ਬਰਫ਼ ਵਾਲੇ ਮਹਿਲਾਂ ਦੇ ਵਿੱਚ। ਆ ਰਿਹਾ ਨਜ਼ਾਰਾ ਤੇ ਠੰਡੀ ਠੰਡੀ ਫੀਲਿੰਗ ਜੀ ਵੀ ਆ ਰਹੀ ਆ ਪੂਰਾ। ਇੱਥੋਂ ਐਂਟਰ ਕਰਾਉਣਗੇ ਹੁਣ ਆਪਾਂ ਨੂੰ। ਵੇਖੋ ਇੱਧਰ ਦਾ ਵਿਊ ਵੇਖੋ, ਬਾਹਲਾ ਹੀ ਧੱਕੜ ਲੱਗ ਰਿਹਾ ਨਾ। ਆ ਜਿਹੜੀਆਂ ਫੀਲਿੰਗਾਂ ਆਪਾਂ ਨੂੰ ਆਉਣਗੀਆਂ ਹੁਣ ਬਰਫ਼ ਦੀਆਂ। ਹੁਣ ਆਪਣੀ ਐਂਟਰੀ ਹੋਏਗੀ ਇਸ ਗੇਟ ਦੇ ਵਿੱਚੋਂ ਤੇ ਅੱਗੇ ਸਾਰੀ ਬਰਫ਼ ਹੀ ਬਰਫ਼ ਹੈ। Thank you. ਓਏ ਹੋਏ, ਵੇਖੋ ਵੀ ਤੁਹਾਡਾ ਭਲਾ ਇਹ ਠੰਡ। ਓਏ ਹੋਏ, ਆ ਵੇਖੋ ਪੂਰਾ ਧੱਕੜ, ਬਰਫ਼ ਬਰਫ਼। ਆ ਵੇਖੋ ਬਰਫ਼ ਕਿੰਨੀ ਵਧੀਆ ਲੱਗ ਰਹੀ ਆ। ਤਿਤਲੀਆਂ ਆ ਨੀਚੇ ਵੇਖੋ, ਆ ਵੇਖੋ ਪੂਰਾ ਬਰਫ਼ ਦਾ ਮਹਿਲ, ਬਰਫ਼ ਦਾ ਘਰ।
ਓਏ ਹੋਏ, ਠੰਡ ਠੰਡ ਬਹੁਤ ਲੱਗ ਰਹੀ ਆ। ਇਹ ਦੇਖੋ ਕਿਵੇਂ ਬਰਫ਼ ਬਣਾਈ ਹੋਈ ਆ, ਕਿਆ ਬਾਤ ਹੈ। ਵਿਊ ਦੇਖੋ, ਵਿਊ ਇਦਾਂ ਦਾ ਮਜ਼ਾ ਕਰੇ ਬਹੁਤ ਘੱਟ ਨਜ਼ਰ ਆਉਣਾ। ਪੂਰੀ ਧੁੰਦ ਉੱਡਦੀ ਪਈ ਆ, ਠੰਡਾ ਇੰਨਾ ਹੀ ਜ਼ਿਆਦਾ, ਮਾਈਨਸ ਛੇ ਸੱਤ ਡਿਗਰੀ ਦਾ ਟੈਂਪਰੇਚਰ। ਥੱਲੇ ਵੇਖੋ ਬਰਫ਼ ਹੀ ਬਰਫ਼, ਬਰਫ਼ 'ਚ ਸ਼੍ਰੀਨਗਰ, ਗਲੇਸ਼ੀਅਰ, ਉੱਤਰਾਖੰਡ, ਪੂਰੇ ਪਹਾੜਾਂ ਦਾ ਮਾਹੌਲ, ਪੂਰੀ ਵਧੀਆ ਫੀਲਿੰਗ। ਵੇਖੋ ਤੁਸੀਂ ਚਾਰ, ਆ ਵੇਖੋ ਤਿਤਲੀ ਬਰਫਾਂ ਦੇ ਵਿੱਚ, ਕਿਆ ਬਾਤ, ਮਜ਼ਾ, ਊਹ ਮਜ਼ਾ, ਕੂਲਿੰਗ ਪੂਰੀ ਫੁੱਲੀ।
ਪਹਿਲਾਂ ਤਾਂ ਨੱਚੋ ਯਾਰ, ਨੱਚੋ। ਬਾਹਰ ਬਈ ਪੈਂਤੀ ਡਿਗਰੀ ਸੈਲਸੀਅਸ ਦਾ ਟੈਂਪਰੇਚਰ ਆ ਤੇ ਇੱਥੇ ਠੰਡ ਚ ਆ ਗਏ। ਏ ਊ ਊ ਊ ਊ, ਆਨੰਦ ਆਉਂਦਾ ਪੂਰਾ। ਹਾਂ ਮੇਰਾ ਪੁੱਤ, ਕਿਵੇਂ ਆ ਬਈ ਯਾਰ? ਹਾਈ, ਹੱਥ ਵੀ ਠਰਦਾ, ਥੱਲੇ ਬਰਫ ਹੀ ਆ।
ਹੁਣ ਆਪਾਂ ਜਾ ਰਹੇ ਹਾਂ ਉੱਪਰਲੇ ਬੰਨੇ। ਵਿਊ ਦੇਖੋ ਕਿੰਨਾ ਵਧੀਆ, ਬਰਫ਼ ਜੰਮੀ ਪਈ ਆ ਤੇ ਰੀਅਲ ਦੇ ਵਿੱਚ ਹੀ ਆਪਾਂ ਨੂੰ ਪਹਾੜਾਂ ਦੀ ਫੀਲਿੰਗ ਆ ਰਹੀ ਹੈ, ਗਲੇਸ਼ੀਅਰਾਂ ਦੀ ਆ ਰਹੀ ਆ। ਦੇਖੋ ਆ ਕਿੱਡੀ ਵਧੀਆ ਸਿਸਟਮ ਬਣਾਇਆ ਆ। ਕਦੀ ਇਹ ਸੋਚਿਆ ਨਹੀਂ ਹੋਵੇਗਾ ਵੀ ਆਪਾਂ ਗਰਮੀ ਦੇ ਵਿੱਚ ਬਰਫ਼ਾਂ ਦੇ ਵਿੱਚ ਆ ਜਾਂਗੇ। ਸਾਰੇ ਬੰਨੇ ਗਰਮੀ। ਉਹ ਪਾਂਡੇ ਦੇਖੋ, ਪਾਂਡੇ। ਇਧਰ ਦੇਖੋ, ਪਹਾੜ ਪੂਰੇ ਬਣੇ ਹੋਏ ਆ, ਇੰਨੀ ਜ਼ਿਆਦਾ ਬਰਫ਼ਬਾਰੀ ਹੋ ਰਹੀ ਆ। ਆਹ ਦੇਖੋ ਕਿਵੇਂ ਵਧੀਆ ਵਿਊ ਨਾ, ਪੂਰੇ ਗਲੇਸ਼ੀਅਰ ਗਲੇਸ਼ੀਅਰ ਹੀ ਗਲੇਸ਼ੀਅਰ ਨਜ਼ਰ ਆ ਰਹੇ ਆ। ਇਦਾਂ ਦੇ ਵਿਊ ਬਹੁਤ ਕਿਸਮਤ ਨਾਲ ਮਿਲਦੇ ਨੇ। ਆਹ ਨਜ਼ਾਰਾ ਦੇਖੋ ਕਿੱਡਾ ਘੈਂਟ ਲੱਗਦਾ ਨਾ, ਦੇਖੋ ਕਿੱਡੀ ਘੈਂਟ। ਪੂਰਾ ਟੈਂਪਰੇਚਰ ਇਸ ਟਾਈਮ ਮਾਈਨਸ ਸੱਤ ਡਿਗਰੀ ਦੇ ਕਰੀਬ ਟੈਂਪਰੇਚਰ ਹੈ। ਕੂਲਿੰਗ ਪੂਰੀ ਹੋਈ ਪਈ ਹੈ, ਪੂਰਾ ਚਿੱਲ ਹੋਇਆ ਪਿਆ।
ਉਹ ਵੇਟ ਪਰ ਜਾਣੇ ਵਾਲੀ ਫਲਾਈਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਹਨੇ ਨਾ ਉੱਪਰ ਲੇਟ ਕੇ ਜਾਣਾ ਹੈਗਾ, ਆਪਾਂ ਉਹ ਵੀ ਜਾਣੇ ਹੈਗੇ ਆ। ਸਲਾਈਡਿੰਗ ਕਰਨ ਲੱਗੇ ਆ, ਉਹ ਥੱਲੇ ਪਈ ਹੋਈ ਆ, ਉੱਥੋਂ ਲੈ ਕੇ ਆਉਣੇ ਆ ਜਿਹੜੀ ਟਰੇ ਜੀ ਜਿਹਦੇ ਵਿੱਚ ਆਪਾਂ ਘੁੰਮਣਾ ਹੈਗਾ, ਉਹ ਸਲਾਈਡਿੰਗ ਉਹਦੇ ਵਿੱਚ ਕਰਾਂਗੇ। ਥੱਲੇ ਲੈ ਕੇ ਆਉਣਾ, ਕਹਿੰਦੇ ਬਿਠਾ ਕੇ ਲੈ ਕੇ ਆਓ। ਓ ਬੜਾ ਮਜ਼ਾ, ਆਨੰਦ, ਬਹੁਤ ਘੈਂਟ, ਬਹੁਤ ਵਧੀਆ ਨਜ਼ਾਰਾ ਯਾਰ, ਫੀਲਿੰਗ। ਦੁਬਾਰਾ ਫੇਰ ਆਉਣੇ ਆ। ਦੋ ਓਕੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੱਕ ਦੋ ਤਿੰਨ। ਊ ਰਸਤੇ 'ਚ ਰੁਕ ਗਿਆ ਕੰਮ। ਹੁਣ ਤੁਹਾਨੂੰ ਨਾ ਇੱਥੇ ਜਿਹੜੇ ਪੁਆਇੰਟ ਬਣੇ Snow ਦੇ ਵਿੱਚ ਦਿਖਾਉਣੇ ਆ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਆਹ ਗੁਫਾ, ਇਧਰਲੇ ਬੰਨੇ ਭਾਲੂਆਂ ਵਾਲੀ, ਸ਼ੇਰਾਂ ਵਾਲੀ ਗੁਫਾ ਬਣੀ ਹੋਈ ਆ। ਲੈ ਆ, ਲੈ ਆ ਇੱਧਰ। ਆ ਦੇਖੋ, ਇੱਕ ਨਾ ਜਿਵੇਂ ਜੰਗਲ ਦੇ ਵਿੱਚ ਮੰਗਲ ਜਾਂ ਪਹਾੜਾਂ ਦੇ ਵਿੱਚ ਘੁੰਮਣ ਤੁਸੀਂ ਆਉਂਦੇ ਤੇ ਜਿਵੇਂ ਦਾ ਉਵੇਂ ਦਾ ਮਾਹੌਲ ਹੈ। ਇੱਧਰ ਦੇਖੋ, ਇਹਨੂੰ ਕੀ ਬੋਲਦੇ ਆ? ਇਹਨੂੰ ਕੀ ਕਹਿੰਦੇ ਆ? ਪੈਂਗੁਇਨ। ਪੈਂਗੁਇਨ। ਆਹ ਦੇਖੋ ਇੱਕ ਪੈਂਗੁਇਨ ਇਹ, ਤੇ ਇਧਰਲੇ ਬੰਨੇ ਆਓਗੇ, ਆਹ ਵੇਖੋ ਕਿੱਡੇ ਸੋਹਣੇ ਪੈਂਗੁਇਨ ਠੰਡੇ ਹੋਏ ਪਏ ਆ ਪੂਰੇ ਠੰਡ ਦੇ ਵਿੱਚ ਵਿਚਾਰੇ ਨਾ, ਬਰਫ਼ ਦੇ ਵਿੱਚ ਤਰੇਲੀਆਂ ਆਈਆਂ ਪਈਆਂ ਨਾਲੋਂ। ਤੇ ਇਧਰਲੇ ਬੰਨੇ ਦੇਖੋ, ਇੱਧਰ ਦੇਖੋ ਚਿੱਟਾ, ਆਹ ਦੇਖੋ ਇੱਧਰ ਚਿੱਟਾ ਸ਼ੇਰ ਹੈ ਬਰਫ਼ ਵਾਲਾ, ਇਹ ਬਰਫੀਲਾ ਸ਼ੇਰ ਹੈ। ਇੱਧਰਲੇ ਬੰਨੇ ਵਿਚਾਰੇ ਨੂੰ ਇਹਨੂੰ ਤਾੜ ਕੇ ਰੱਖਿਆ ਆ। ਤੇ ਇੱਥੇ ਵੇਖੋ ਆ ਵੀ ਪੈਂਗੁਇਨ ਬੈਠਾ ਆ, ਇੱਕ ਇੱਧਰਲੇ ਬੰਨੇ ਬੈਠਾ। ਇਹ ਵੀ ਤੁਹਾਨੂੰ ਸਾਈਡ ਦਿਖਾਉਣੇ ਆ, ਉੱਪਰ ਦੀ ਆਉਣੇ ਘੁੰਮ ਕੇ। ਆਹ ਦੇਖੋ, ਆਹ ਨਾ ਪੁਲ ਬਣਾਇਆ ਆ, ਜਿਵੇਂ ਆਪਾਂ ਪਹਾੜਾਂ ਦੇ ਵਿੱਚ ਚੱਲਦੇ ਆ ਤੇ ਨਦੀਆਂ ਝੀਲਾਂ ਦੇ ਉੱਪਰ ਪੁਲ ਬਣਿਆ ਹੁੰਦਾ, ਉਹੀ ਸੇਮ ਇਹਦੇ ਉੱਪਰ ਜਿਵੇਂ ਆਪਾਂ ਨਦੀਆਂ ਤੇ ਚੱਲਦੇ ਆ ਨਾ, ਪਹਾੜਾਂ ਦੇ ਵਿੱਚ ਜਾਂਦੇ ਆ, ਸੇਮ ਉਹੀ ਪੁਲ ਹੈ। ਤੇ ਜੰਪਿੰਗ ਵੀ ਉਹੀ ਸੇਮ ਕਰਦਾ ਪੂਰਾ। ਬਹੁਤ ਵਧੀਆ ਯਾਰ ਸਿਸਟਮ। ਵੇਖੋ ਉਧਰ ਏਸੀ ਦੇਖੋ ਕਿੰਨੇ ਲਗਾਏ ਹੋਏ, ਜਿਹੜੀ ਬਰਫ਼ ਇਹਨਾਂ ਕਰਕੇ ਬਰਫ਼ ਜੰਮੀ ਰਹਿੰਦੀ ਹੈ, ਕੂਲਿੰਗ ਬਹੁਤ ਛੱਡਦੇ ਰਹਿੰਦੇ ਆ। ਤੇ ਇਧਰਲੇ ਬੰਨੇ ਸਲਾਈਡਿੰਗ ਕਰ ਸਕਦੇ? ਸਲਾਈਡਿੰਗ ਸਲਾਈਡਿੰਗ ਹੈ ਨੀਚੇ ਸੇ ਲਾਣਾ ਪੜੇਗਾ। ਚਲੋ ਆਪਾਂ ਨੀਚੇ ਤੋਂ ਲੈ ਕੇ ਆਉਣੇ ਫਿਰ ਸਲਾਈਡਿੰਗ। ਇੱਧਰ ਦੇਖੋ, ਜਿਵੇਂ ਮੰਨ ਲਓ ਕਿਸੇ ਨੇ ਰੱਸੇ ਨੂੰ ਫੜ ਕੇ ਫੌਜੀਆਂ ਵਾਲਾ ਕਰਨਾ ਹੋਵੇ ਕੋਰਸ, ਇੱਥੋਂ ਫੜ ਕੇ ਇਹਦੇ ਉੱਪਰ ਚੜਨ ਵਾਸਤੇ, Snow ਦਾ ਨਜ਼ਾਰਾ ਲੈਣਾ ਹੋਵੇ, ਨਾਲ ਸਰੀਰ ਨੂੰ ਗਰਮ ਕਰਨ ਵਾਸਤੇ, ਉੱਪਰ ਜਾਣ ਵਾਸਤੇ। ਤੇ ਇੱਕ ਇੱਧਰਲੇ ਬੰਨੇ ਤੁਹਾਨੂੰ ਹੋਰ ਦਿਖਾਉਣੇ ਆ। ਆਹ ਦੇਖੋ ਕਿੱਡਾ ਲੰਮਾ, ਇਹਨੂੰ ਕੋਈ ਜੈਮਰਾ ਕਹਿੰਦੇ ਨੇ, ਬਰਫ਼ ਵਾਲਾ ਗੁਫਾ ਬਣੀ ਹੋਈ ਆ ਪੂਰੀ ਫੀਲਿੰਗ ਲੈਣ ਵਾਸਤੇ। ਅੰਦਰਲੇ ਬੰਨੇ ਦੇਖੋ ਕਿਵੇਂ ਜੈਨੂਅਨ ਕੰਮ ਲੱਗਦਾ ਪਿਆ। ਤੇ ਇੱਧਰ ਵੇਖੋ ਇੱਕ ਹੋਰ, ਇਹ ਕੀ ਇਹਨੂੰ ਕਹਿੰਦੇ ਆ, ਭਾਲੂ ਹੀ ਇਹ ਵੀ ਸ਼ਾਇਦ। ਆਹ ਦੇਖੋ, ਤੇ ਉਧਰ ਵੇਖੋ ਬਰਫ਼ ਦੇ ਗਲੇਸ਼ੀਅਰ ਪਏ ਹੋਏ, ਬਰਫ਼ ਦੇ ਗਲੇਸ਼ੀਅਰ ਕਿਵੇਂ ਪੂਰੀ ਫੀਲਿੰਗ ਲਿਆਉਣ ਵਾਸਤੇ ਬਰਫ਼ ਕੱਟ ਕੱਟ ਕੇ ਰੱਖੀ ਹੋਈ ਆ। ਕਰਨ ਲੱਗੇ ਤੀਰ ਅੰਦਾਜ਼ੀ, ਵੈਸੇ ਕਦੀ ਕੀਤੀ ਨਹੀਂ ਗੀ, ਪਰ ਕੋਸ਼ਿਸ਼ ਕਰਾਂਗੇ ਵੀ ਸਿੱਧਾ ਹੀ ਨਿਸ਼ਾਨਾ ਲਾਵਾਂਗੇ। ਇਹਦੇ 'ਚ ਪਾਇਆ ਤੀਰ, ਇਹਨੂੰ ਕਮਾਨ ਨੂੰ ਆਪਾਂ ਫੜ ਲਿਆ। ਇੱਕ, ਦੋ, ਤਿੰਨ, ਲਾਲ ਲਾਈਨ ਦੇ ਵਿੱਚ ਹੀ ਲੱਗ ਗਿਆ। ਤੀਰ ਦਾ ਨਿਸ਼ਾਨਾ ਲਾਉਣ ਵਾਸਤੇ ਬਹੁਤ ਜ਼ਿਆਦਾ ਐਕਸਪੀਰੀਅੰਸ ਚਾਹੀਦਾ। ਓਹ ਗਿਆ ਹੀ ਸਿੱਧਾ ਲੱਗ ਗਿਆ ਸੈਂਟਰ 'ਚ। ਅਜੇ ਬਿਲਕੁਲ ਥੋੜਾ ਜਿਹਾ ਦੂਰ ਹੀ ਰਹਿ ਗਿਆ, ਸੈਂਟਰ 'ਚ ਲਾਉਣੇ ਆ ਹੁਣ ਆਪਾਂ। ਨਿਸ਼ਾਨੇ ਜਿੰਨੇ ਵੀ ਲਾਏ ਆ ਸਿੱਧੇ ਲੱਗਦੇ ਪਏ ਆ। ਖੁਸ਼ੀ ਵਾਲੀ ਗੱਲ ਹੈ ਵੀ ਥੋੜਾ ਜਿਹਾ ਤੀਰਅੰਦਾਜ਼ੀ ਆਉਂਦੀ ਆ ਆਪਾਂ ਨੂੰ।
ਰੈੱਡ ਲਾਈਨ 'ਚ ਲੱਗ ਗਏ ਕਿੰਨੇ? ਚਾਰ ਲੱਗ ਗਏ ਆ, ਖਤਮ ਹੋ ਗਏ ਹੁਣ। ਇੱਧਰਲੇ ਬੰਨੇ ਤੁਹਾਨੂੰ ਦਿਖਾਉਣੇ ਆ ਬੋਲਿੰਗ। ਇਹ ਵੀ ਅਰਸ਼ ਤਾਂ ਚਲਾ ਗਿਆ ਅੱਗੇ ਤੇ ਹੁਣ ਮੈਂ ਵੀ ਜਾ ਰਿਹਾ। ਤੇ ਇੱਥੇ ਬਾਲ ਜਿਹੜੀਆਂ ਸੁੱਟਦੇ ਨੇ ਤੇ ਬਾਲ ਸਾਹਮਣੇ ਉਹਦੇ ਵਿੱਚ ਹੀ ਜਾਣੀ ਚਾਹੀਦੀ ਆ। ਤੇ ਕਿੰਨੀਆਂ ਕੁ ਜਿਹੜੀਆਂ ਉਹ ਬੋਤਲਾਂ ਸੁੱਟਦੇ ਆ, ਉਹ ਦੇਖਦੇ ਆ। ਆਹ ਸਾਹਮਣੇ ਵਾਲੀਆਂ ਬੋਤਲਾਂ ਸੁੱਟਾਂਗੇ ਹੁਣ ਆਪਾਂ। ਇੱਥੇ ਜਦੋਂ ਆਪਾਂ ਬਾਲ ਸੁੱਟਣਾ ਨਾ, ਤੇ ਇਹਨਾਂ ਦੇ ਪਹਿਲਾਂ ਜਿਹੜੇ ਸ਼ੂਜ਼ ਨੇ ਉਹ ਪਾਉਣੇ ਪੈਣਗੇ, ਉਸ ਤੋਂ ਬਾਅਦ ਦੇ ਵਿੱਚ ਬਾਲ ਆਪਾਂ ਸੁੱਟ ਸਕਦੇ ਆ। ਇਹਨਾਂ ਦੇ ਰੂਲ ਨੇ, ਕਿਉਂਕਿ ਨਾਰਮਲ ਜਿਹੜੇ ਬੂਟ ਜਿਹੜੇ ਆਪਣੇ ਪਾਏ ਹੁੰਦੇ ਉਹਨਾਂ ਵਿੱਚ ਨਹੀਂ। ਹੁਣ ਆਹ ਜਿਹੜਾ ਬਾਲ ਹੈ, ਇਹਨੂੰ ਆਪਾਂ ਸੁੱਟਣਾ ਇਦਾਂ ਹੀ ਫੜਨਾ ਹੁੰਦਾ, ਪਹਿਲੀਆਂ ਉਂਗਲਾਂ ਪਾ ਕੇ। ਬਾਕੀ ਆਪਾਂ ਨੂੰ ਇੰਨਾ ਜ਼ਿਆਦਾ ਤਜਰਬਾ ਨਹੀਂ ਹੈਗਾ, ਪਰ ਸੁੱਟ ਕੇ ਦੇਖਦੇ ਆ ਕੀ ਕਰਦੇ ਆ। ਇੱਕ, ਦੋ, ਤਿੰਨ। ਉਹ ਸਾਈਡ ਹੋ ਗਿਆ। ਉਹ ਦੋ ਹੀ ਗਈ ਨਾ। ਬਾਲ ਕਾਫੀ ਭਾਰੀ ਆ, ਬੈਲੈਂਸ ਬਣਾਉਣਾ ਪੈਂਦਾ ਤਰੀਕੇ ਨਾਲ, ਪਰ ਅਜੇ ਨਿਸ਼ਾਨਾ ਲੱਗ ਨਹੀਂ ਰਿਹਾ। ਆ ਜਾਏ। ਇੱਕ, ਦੋ, ਤਿੰਨ। ਯਾ ਬਣ ਗਿਆ। ਹੁਣ ਸਿਰਫ ਦੋ ਰਹਿ ਗਈਆਂ ਨੇ। ਇਹਨਾਂ ਨੂੰ ਲੱਗਦਾ ਕਿ ਨਹੀਂ ਲੱਗਦਾ, ਬਾਕੀ ਕਿਸਮਤ ਤੇ ਡਿਪੈਂਡ ਹੈ। ਜਿੱਤ ਗਏ। ਬਾਲਾਂ ਵੇਖਣ ਨੂੰ ਸੁੱਟਣ ਦਾ ਤਰੀਕਾ ਹੈ, ਤਰੀਕਾ ਜੇ ਤੁਸੀਂ ਸੁੱਟ ਲੋਗੇ ਨਾ, ਇੱਥੋਂ ਜਦੋਂ ਬਾਲ ਫੜਦੇ ਬਹੁਤ ਹੈਵੀ ਬਾਲ ਹੈ, ਪਰ ਜਦੋਂ ਗਾਂਹ ਜਾਂਦੀ ਹੈ ਨਾ, ਫਿਰ ਅਲਾਈਨਮੈਂਟ ਜਦੋਂ ਤੁਹਾਡੇ ਹੱਥ ਦੇ ਵਿੱਚੋਂ ਹਿੱਲ ਗਈ ਤੇ ਫਿਰ ਕੰਮ ਨਹੀਂ ਲੋਟ ਆਉਣਾ। ਉਦਾਂ ਬਹੁਤ ਨਜ਼ਾਰਾ ਆਉਂਦਾ ਫੈਂਕਣ ਦਾ। ਇਹ ਸੀ Indore ਦੀ Snow City. ਜੇਕਰ ਤੁਸੀਂ ਇਦਾਂ ਦਾ ਨਜ਼ਾਰਾ ਲੈਣਾ ਹੈ, ਜਦੋਂ ਵੀ Indore ਆਓ, ਇਸ ਜਗ੍ਹਾ ਤੇ ਜ਼ਰੂਰ ਵਿਜ਼ਿਟ ਕਰਿਆ ਜੇ। ਥੋੜਾ ਜਿਹਾ ਸਰਚ ਕਰ ਲਿਆ ਜੇ, ਗੂਗਲ ਤੇ ਸਰਚ ਕਰੋਗੇ, Snow City ਦਾ ਨਜ਼ਾਰਾ ਤੁਹਾਨੂੰ ਆਪਣੇ ਆਪ ਦਿਖ ਜਾਣਾ, ਪੂਰਾ ਘੈਂਟ ਨਜ਼ਾਰਾ। ਜੇਕਰ ਤੁਸੀਂ ਚਾਹੁੰਦੇ ਹੋ ਇਦਾਂ ਦੀਆਂ ਵੀਡੀਓ ਵੇਖਣੀਆਂ ਤੇ ਆਪਣੇ ਪੇਜ ਨਾਲ ਜੁੜੇ ਰਿਹਾ ਜੇ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਅੱਜ ਦੇ ਲਈ ਸਤਿ ਸ੍ਰੀ ਅਕਾਲ।